ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ। ਸੱਜਣੋ, ਅੱਜ ਵਾਲੇ ਜੋੜੇ ਦੀ ਕੁਆਲਿਟੀ ਬਾਈ ਜੀ, ਕਬੂਤਰ ਇਸ ਜੋੜੀ ਦੇ ਬੱਚੇ ਨਾ ਮੇਰਾ ਭਰਾ ਵੀਰੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਵੀਰੇ ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ, ਅੰਡੇ ਬੱਚੇ ਧਰਦਾ ਹੋਇਆ ਜੋੜਾ ਮੇਰਾ ਭਰਾ, ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੀ ਹੈ ਜੀ, ਬਰੀਡਿੰਗ ਵੱਡਾ ਪੇਅਰ ਹੈ ਇਹ, ਠੀਕ ਹੈ। ਆਂਡੇ ਬੱਚਿਆਂ ਵਾਲਾ ਮੇਰਾ ਭਰਾ ਵੀਰੇ, ਇਸ ਜੋੜੀ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਸਪੈਸ਼ਲੀ ਗਰੰਟੀ ਵਾਲਾ ਜੋੜਾ ਮੇਰਾ ਵੀਰ, ਚੈੱਕ ਕਰੋ ਤੁਸੀਂ, ਠੀਕ ਹੈ ਜੀ। ਬਲੱਡ ਲਾਈਨ ਤਕਰੀਬਨ ਮੇਰੇ ਸਾਰੇ ਭਰਾਵਾਂ ਨੇ ਜੱਜ ਕਰ ਹੀ ਲਈ ਹੋਣੀ ਹੈ, ਬਟ ਚਲੋ ਜਿਹੜੇ ਕਿਸੇ ਭਰਾ ਨੂੰ ਨਹੀਂ ਪਤਾ ਉਹਨਾਂ ਵਾਸਤੇ ਮੈਂ ਦੱਸ ਦੇਣਾ ਬਾਈ ਜੀ, ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ, ਚੈੱਕ ਕਰੋ ਮੇਰਾ ਭਰਾ। ਆ ਬਾਈ ਜੀ ਕਬੂਤਰ ਦੇਖੋ ਆਪਣਾ, ਦੇਖੋ ਜੀ ਵੀਰੇ, ਇਸ ਜੋੜੀ ਦੇ ਬੱਚੇ ਨਾ ਤਾਂ ਬਾਹਰਲੇ ਪਿੰਡਾਂ ਵਿੱਚੋਂ ਜਾਂਦੇ ਆ ਤੇ ਮੇਰਾ ਭਰਾ ਗੇਮ ਪਾਣੀ ਪੂਰਾ ਮੰਨਦੇ ਨੇ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਜੋੜਾ। ਜੋੜੀ ਦੇ ਬੱਚੇ ਸੱਜਣੋ ਤੁਸੀਂ ਚੀਕਦੇ ਹੋਏ ਬੱਚੇ ਵੱਡੇ ਕਬੂਤਰ ਨਾਲ ਉਡਾ ਲਿਓ ਚਾਹੇ, ਐਸਾ ਤਾ ਬੈਠਾ ਹੋਇਆ ਇਸ ਜੋੜੇ ਦਾ ਮੇਰਾ ਭਰਾ, ਚੈੱਕ ਕਰ ਲਓ। ਬਾਕੀ ਜਿਹੜੇ ਸੱਜਣ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਸਮਝਣਾ ਹਾਂ ਵੀ ਜੋੜੇ ਦੇ ਵਿੱਚ ਕੀ ਗੱਲਬਾਤ ਆ। ਸੱਜਣੋ ਟਾਈਮ ਨਾਲ ਫੋਨ ਲਾ ਲਿਓ ਵੀਰੇ, ਇਹੋ ਜਿਹੀ ਨਾਯਾਬ ਚੀਜ਼ ਆ ਨਾ ਕਿਸਮਤ ਵਾਲੇ ਬੰਦੇ ਕੋਲ ਹੀ ਜਾਏਗੀ, ਠੀਕ ਹੈ ਜੀ। ਐਡਾ ਕੁ ਜ਼ਿਆਦਾ ਚੰਗਾ ਰਿਜ਼ਲਟ ਆ ਇਸ ਜੋੜੇ ਦੇ ਵਿੱਚ ਮੇਰਾ ਭਰਾ। ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਲਓ, ਤੁਹਾਡੇ ਸਾਹਮਣੇ ਜੋੜਾ ਮਿਲਿਆ ਵਾ, ਜੋੜਾ ਮਿਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਠੀਕ ਹੈ ਜੀ। ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਭਰਾ ਛੱਡ ਦੋ ਤੇ ਬੱਚਿਆਂ ਦੀ ਡਾਰ ਮੇਰਾ ਵੀਰ ਐਡੀ ਤਗੜੀ ਆ ਨਾ, ਸਹੀ ਬਾਈ ਜੀ ਬੱਚੇ ਦੀ ਚਾਲ ਹੋਣੀ ਚਾਹੀਦੀ ਆ, ਠੀਕ ਹੈ। ਕਬੂਤਰ ਉੱਡਦੇ ਬਥੇਰੇ ਹੁੰਦੇ ਆ, ਪਰ ਬਾਈ ਜੀ ਕਬੂਤਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਹਰਕਤਾਂ, ਕਬੂਤਰ ਦਾ ਚਾਲ ਚੱਲਣ, ਠੀਕ ਹੈ ਜੀ, ਉਹ ਬੰਦਾ ਵੇਖਦਾ ਹੁੰਦਾ ਕਿ ਹਾਂ ਵੀ ਕਬੂਤਰ ਕੀ ਹਰਕਤ ਕਰਦਾ। ਜਦੋਂ ਬਾਕੀ ਕਬੂਤਰ ਤਾਂਹ ਜਾਂਦੇ ਨੇ, ਇਹ ਇਕੱਲਾ ਥੱਲੇ ਆਉਂਦਾ, ਜਦੋਂ ਬਾਕੀ ਥੱਲੇ ਆਉਂਦੇ ਨੇ, ਇਹ ਇਕੱਲਾ ਚੱਕਰ ਮਾਰਦਾ ਅਸਮਾਨ ਦੇ ਵਿੱਚ, ਠੀਕ ਹੈ ਜੀ। ਉਹੋ ਜਿਹੀਆਂ ਚੀਜ਼ਾਂ ਇਸ ਜੋੜੇ ਦੇ ਬੱਚਿਆਂ ਦੇ ਵਿੱਚ ਮੌਜੂਦ ਨੇ ਮੇਰਾ ਵੀਰੋ, ਠੀਕ ਹੈ। ਬਹੁਤ ਵੀਰ ਆਪਾਂ ਨੂੰ ਐਂ ਕਹਿਣਗੇ ਨਹੀਂ ਵੀਰੇ ਇਹ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਆ, ਬਟ ਨਹੀਂ ਮੇਰਾ ਭਰਾ, ਜਿਹੜੇ ਸੱਜਣ ਦੇ ਘਰੋਂ ਆਇਆ ਹੋਇਆ ਬਾਈ ਨੇ ਆਪਾਂ ਨੂੰ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਕਹਿ ਕੇ ਜੋੜੀ ਆਹ ਦਿੱਤੀ। ਚੈੱਕ ਕਰੋ ਮੇਰਾ ਭਰਾ ਵੀਰੇ, ਬਿਲਕੁਲ ਸਿਲੈਕਟਡ ਜੋੜੇ ਨੇ, ਪੈਰਾਂ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਭਰਾ। ਖੱਟੀਆਂ ਦਾ ਆਪਣਾ ਕਬੂਤਰ ਨਾਲ ਬਾਈ ਜੀ, ਚਿੱਟੀਆਂ ਦੀ ਕਬੂਤਰੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਬਾਈ ਜੀ ਇਹ ਜਾਨਵਰ ਆ, ਤਾਓ ਬੰਦ ਮੇਰਾ ਭਰਾ ਜੋੜ ਆ ਇਹ, ਠੀਕ ਆ। ਤੁਸੀਂ ਚੈੱਕ ਕਰ ਲਓ ਮੇਰਾ ਵੀਰ ਜੋੜੇ ਆਪਣੇ ਦੀ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਆ ਕਿ ਵੀਰੇ ਅੱਜ ਵਾਲੀ ਟੌਪ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਦੇਖੋ ਜੀ ਜੋੜੇ ਦੀ ਸਟੈਂਡਿੰਗ ਪੋਜੀਸ਼ਨ, ਮੈਂ ਕਹਿੰਦਾ ਬਾਈ ਜੀ ਐਨ ਨੁਕਰੇ ਘੋੜਿਆਂ ਵਾਂਗੂ ਖੜਦੇ ਕਬੂਤਰ, ਚੈੱਕ ਕਰ ਲਓ। ਬਾਕੀ ਤੰਦਰੁਸਤੀ ਜਾਨਵਰਾਂ ਦੀ ਤੁਹਾਡੇ ਸਾਹਮਣੇ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ ਮੇਰਾ ਭਰਾ, ਚੈੱਕ ਕਰ ਲਓ।
ਵੀਰੇ ਟਾਈਮ ਨਾਲ ਫੋਨ ਲਾ ਲਿਓ, ਮੈਂ ਬਾਰ-ਬਾਰ ਕਹਿ ਰਿਹਾ। ਜੋੜਾ ਵੀਰੇ ਐਡਾ ਕੁ ਟੌਪ ਹੈ ਨਾ, ਦੇਖੋ ਜੀ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਬਈ ਇਸ ਜੋੜੀ ਦੇ ਵਿੱਚ ਕੀ ਗੱਲਬਾਤ ਹੈਗੀ ਆ। ਨਹੀਂ ਤਾਂ ਭਰਾ ਵੇਚਣ ਨੂੰ ਤੁਹਾਨੂੰ ਪਤਾ ਲੋਕੀ ਇਹੋ ਜਿਹੇ ਜੋੜੇ ਕਿੰਨੇ ਮਹਿੰਗੇ ਰੇਟ ਦੇ ਵਿੱਚ ਵੇਚਦੇ ਨੇ, ਬਟ ਆਪਣਾ ਉਹ ਕੰਮ ਨਹੀਂ ਮੇਰਾ ਭਰਾ, ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ ਮੇਰਾ ਵੀਰੋ। ਭਰਾ ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਫਿਰ ਕਿਵੇਂ ਦੀ ਲੱਗੀ ਆਪਣੇ ਅੱਜ ਵਾਲੇ ਜੋੜੇ ਦੀ ਕੁਆਲਿਟੀ। ਠੀਕ ਹੈ ਜੀ, ਕੋਸ਼ਿਸ਼ ਕਰੀਦੀ ਮੇਰਾ ਭਰਾ ਕਿ ਵਧੀਆ ਟੌਪ ਬਲੱਡ ਲਾਈਨ ਦੇ ਵਿੱਚੋਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਡੇਲੀ ਦੇ ਡੇਲੀ ਮੇਰਾ ਵੀਰ ਵਧੀਆ ਜਾਨਵਰ ਤੁਹਾਨੂੰ ਲਿਆ ਕੇ ਆਪਾਂ ਦੇ ਸਕੀਏ। ਲਓ ਜੀ, ਦੁਬਾਰਾ ਲੱਗ ਗਿਆ ਸੀ ਕਬੂਤਰ ਗੁੜਕਣ, ਮੈਂ ਕਿਹਾ ਲਿਆਓ ਜੀ, ਸ਼ੌਂਕ ਕਰਾਉਣ ਲੱਗੇ ਸੀਗੇ, ਦੁਬਾਰਾ ਲਾ ਗਿਆ ਗੁੜਕਣ। ਮੈਂ ਕਿਹਾ ਚਲੋ ਮਾੜਾ ਜਿਹਾ ਐਂ ਵੀ ਵਿਖਾ ਦਈਏ ਆਪਾਂ ਸੱਜਣਾਂ ਨੂੰ, ਤੇ ਆਜੋ ਜੀ ਹੁਣ ਮੈਂ ਕਰਾਉਣਾ ਤੁਹਾਨੂੰ ਸ਼ੌਂਕ ਸੱਜਣੋ। ਹਾਂਜੀ ਵੀ ਸੱਜਣੋ, ਆਹ ਆਪਣਾ ਕਬੂਤਰ ਮੇਰਾ ਭਰਾ ਬਾਈ ਜੀ ਚੈੱਕ ਕਰੋ ਜੀ ਆਪਣੇ ਇਸ ਨਰ ਦੀ ਕੁਆਲਿਟੀ। ਠੀਕ ਹੈ ਜੀ, ਪਿਓਰ ਸੱਜਣੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਗੁੜਕਦਾ ਤੁਸੀਂ ਚੈੱਕ ਕਰ ਲਿਆ। ਠੀਕ ਹੈ ਜੀ, ਤੇ ਪਲੱਸ ਬਾਈ ਜਿਹੜੀ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਹੈ ਨਾ, ਉਹ ਤੁਸੀਂ ਚੈੱਕ ਕਰ ਹੀ ਲਿੱਤੀ ਹੋਏਗੀ ਮੇਰਾ ਭਰਾ। ਠੀਕ ਹੈ ਜੀ, ਕੱਦ ਕਾਠ ਤੁਹਾਡੇ ਸਾਹਮਣੇ ਦੇਖੋ ਜੀ ਕਿਵੇਂ ਹਿੱਕ ਤਾਣ ਕੇ ਕਬੂਤਰ ਖੜਦਾ। ਠੀਕ ਹੈ ਜੀ, ਪੂਰਾ ਬਾਈ ਜੀ ਅਣਖੀਲਾ ਕਬੂਤਰ ਆ ਤੇ ਮੇਰਾ ਭਰਾ ਬਹੁਤ ਗਰਮ ਕਬੂਤਰ ਆ ਜੀ, ਹੱਥ ਲਵਾ ਕੇ ਪਤੰਦਰ ਜਮਾਂ ਨਹੀਂ ਰਾਜੀਗਾ। ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਨੂੰ। ਠੀਕ ਹੈ ਜੀ, ਕਾਲੀ ਨੋਕ ਸਿਰ ਉੱਤੇ ਕਾਲੇ ਤੇ ਲਾਲ ਟੱਚ ਉੱਤੋਂ ਬਾਈ ਜੀ ਜਮਾਂ ਪੀਲੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ। ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਲਓ ਜੀ। ਵੀਰੇ ਫੁੱਲ ਬਟਾ ਫੁੱਲ ਗਰੰਟੀ ਵਾਲੀ ਜੋੜੀ ਆ, ਤੇ ਉਹੀ ਸੱਜਣ ਆਪਣੇ ਨਾਲ ਕਰੇ ਸੰਪਰਕ ਜਿਹੜੇ ਕਿਸੇ ਭਰਾ ਨੂੰ ਜੋੜਾ ਪਸੰਦ ਹੋਵੇ। ਟਾਈਮ ਪਾਸ ਵਾਲੇ ਬੰਦੇ ਜਾਂ ਇਹ ਕਹਿਣ ਵਾਲੇ ਬੰਦੇ ਕਿ ਵੀਰੇ ਅਸੀਂ ਪੈਸੇ ਡਰਾਈਵਰ ਨੂੰ ਦੇ ਦਾਂਗੇ, ਬੱਸ ਵਾਲੇ ਨੂੰ ਦੇ ਦਾਂਗੇ, ਉਹ ਭਰਾ ਨਾ ਫੋਨ ਲਾਈਓ ਮੇਰਾ ਵੀਰੇ। ਠੀਕ ਹੈ ਜੀ, ਜੋੜਾ ਪਸੰਦ ਆ ਤੁਹਾਨੂੰ, ਵਿਸ਼ਵਾਸ ਆ, ਤੁਸੀਂ ਆਰਡਰ ਕਰਕੇ ਜੋੜਾ ਮੰਗਵਾ ਸਕਦੇ ਹੋ। ਨਹੀਂ ਤਾਂ ਮੇਰਾ ਭਰਾ ਬਥੇਰੀ ਦੁਨੀਆ ਕਬੂਤਰ ਵੇਚਦੀ ਆ। ਠੀਕ ਹੈ ਜੀ, ਇਕੱਲੇ ਅਸੀਂ ਨਹੀਂ ਵੇਚਦੇ, ਉਹਨਾਂ ਤੋਂ ਤੁਸੀਂ ਲੈ ਸਕਦੇ ਹੋ ਮੇਰਾ ਭਰਾ। ਠੀਕ ਹੈ, ਤੇ ਸਾਡਾ ਪ੍ਰਾਈਸ ਤੇ ਉਹਨਾਂ ਦੇ ਪ੍ਰਾਈਸ ਦੇ ਵਿੱਚ ਕੀ ਫਰਕ ਆ, ਹਨਾ ਜੀ। ਇਹ ਨਹੀਂ ਮੈਂ ਕਹਿੰਦਾ ਤੁਸੀਂ ਜਿਹੜੀ ਮਰਜ਼ੀ ਸਿਟੀ ਤੋਂ ਮੇਰਾ ਭਰਾ ਪਰਚੇਜ਼ ਕਰੋ, ਪਰ ਟਾਈਮ ਪਾਸ ਵਾਲੇ ਬੰਦੇ ਫੋਨ ਨਾ ਲਾਈਓ ਮੇਰਾ ਵੀਰ। ਠੀਕ ਹੈ, ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਜੀ, ਉਹ ਖੜ ਜਾ ਖੜ ਜਾ। ਲਓ ਜੀ, ਆਹ ਸੱਜਣੋ ਦੂਜੇ ਸਾਈਡ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਸ਼ਾਹ ਕਾਲੀ ਨੋਕ ਤੋਂ ਬਾਈ ਜੀ ਜਮਾ ਪੀਲੀਆਂ ਅੱਖਾਂ, ਤੇ ਮੈਂ ਕਹਿੰਦਾ ਇਸ ਜੋੜੀ ਦੇ ਮੇਰਾ ਭਰਾ ਕਲੀਆਂ ਦੇ ਬੱਚੇ ਨਾ ਵੱਡੇ ਕਬੂਤਰਾਂ ਨਾਲ ਜਾ ਕੇ ਖਹਿੰਦੇ ਆ। ਆਹ ਬਾਈ ਜੀ ਜਾਨਵਰ ਦੇ ਪੱਲੇ ਦੇਖੋ ਜੀ, ਪਹਿਲੀਆਂ ਤਿੰਨ ਕੰਨੀਆਂ ਬਾਈ ਜੀ ਬਿਲਕੁਲ ਬਰਾਬਰ। ਫਿਲਹਾਲ ਦੀ ਘੜੀ ਕਬੂਤਰ ਕੈਂਚੀ ਲੱਗਾ, ਤੁਹਾਨੂੰ ਇੱਥੋਂ ਜੱਜਮੈਂਟ ਹੋ ਜਾਏਗੀ ਕਿ ਹਾਂ ਬਈ ਕਬੂਤਰ ਦੇ ਵਿੱਚ ਕੀ ਕੁਆਲਿਟੀ ਹੈਗੀ ਹੈ। ਠੀਕ ਹੈ ਜੀ, ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਦੇਖੋ, ਤਿੰਨ ਕੰਨੀਆਂ ਤਿੰਨੇ ਬਾਈ ਜੀ ਬਿਲਕੁਲ ਬਰਾਬਰ ਰੱਖਦਾ ਆ। ਠੀਕ ਹੈ, ਹੋਰ ਤੁਹਾਨੂੰ ਪੱਲਾ ਵੇਖਣ ਦੀ ਲੋੜ ਨਹੀਂ, ਤੁਸੀਂ ਆਹ ਤਿੰਨ ਕੰਨੀਆਂ ਦੇਖ ਲਓ ਕਬੂਤਰ ਦੀਆਂ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਬਈ ਕੀ ਸ਼ੈ ਆ ਇਸ ਜਾਨਵਰ ਦੇ ਵਿੱਚ। ਤੇ ਆਹ ਸੱਜਣੋ ਕਬੂਤਰ ਆਪਣੇ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਠੀਕ ਹੈ ਜੀ, ਕਾਲੀ ਨੋਕ, ਕਾਲੀਆਂ ਨੋਕ ਨਾਲ ਪੈਰ ਦੇ ਵਿੱਚ ਮੇਰਾ ਭਰਾ ਇਹਦੇ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਬੰਦੇ ਦਾ ਲੱਗਿਆ ਹੋਇਆ ਜੀ ਸਾਰਾ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰੋ।
ਔਰ ਬਾਈ ਜੀ ਇੱਕ ਦੋ ਕਬੂਤਰ ਦੇ ਕਾਲੇ ਟੋਚ ਆ, ਚੈੱਕ ਕਰ ਲਓ ਜੀ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਇਹ ਜਮਾਂਦਰੂ ਆ ਮੇਰਾ ਭਰਾ, ਠੀਕ ਹੈ ਜੀ। ਆ ਲਓ ਜੀ, ਆਹ ਬਾਈ ਜੀ ਆਪਣਾ ਸੀਗਾ ਮੁਕੰਮਲ ਕਬੂਤਰ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਤੇ ਮੇਰਾ ਭਰਾ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਵੇਖਿਓ ਆਪਣੀ ਵੀਡੀਓ ਸੱਜਣੋ ਲਾਸਟ ਤੱਕ, ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਮੇਰਾ ਭਰਾ, ਲਾਜ਼ਮੀ ਕਮੈਂਟ ਕਰਕੇ ਜਾਇਆ ਕਰੋ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰੋ ਮੇਰਾ ਵੀਰ ਆਪਣੀ ਇਸ ਮਾਦੀ ਨੂੰ। ਬਾਈ ਜੀ ਪਹਿਲਾਂ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਇਆ, ਹੁਣ ਆਪਾਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਤੁਸੀਂ ਇਹਦੀ ਸਰੀਰਕ ਬਣਤਰ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬਾਈ ਜੀ ਪਤਲੀ ਹਿੱਕ ਚੌੜੀ, ਟੇਪਰ ਦੇ ਵਿੱਚ ਸਿਰ, ਬਿਲਕੁਲ ਬਾਈ ਜੀ ਪੂਛ ਤਾਈਂ ਕੰਨੀਆਂ ਰੱਖਦੀ ਆਪਣੀ ਆਹ ਕਬੂਤਰੀ, ਠੀਕ ਹੈ ਜੀ। ਬਿਲਕੁਲ ਚਿੱਟੀ ਸਫੈਦ ਚਿੱਟੀਆਂ ਅੱਖਾਂ, ਠੀਕ ਹੈ ਜੀ, ਲਾਲ ਤੇ ਕਾਲੇ ਮਿੱਸੇ ਜਿਹੇ ਛਿੰਭ ਆ ਜੀ ਕਬੂਤਰੀ ਦੇ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਜਿਹੋ ਜਿਹੀ ਨੋਕ ਆ ਬਾਈ ਜੀ ਸੇਮ ਉਹੋ ਜਿਹੀਆਂ ਪਲਕਾਂ ਆਪਣੀ ਆਹ ਕਬੂਤਰੀ ਰੱਖਦੀ ਆ, ਠੀਕ ਹੈ। ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਦੇਖੋ ਜੀ, ਹਿੱਕ ਦੇਖੋ ਮਾਦੀ ਦੀ ਤੇ ਪਿੱਛੋਂ ਜਮਾਂ ਐਨ ਬੰਦ ਬਰੀਕ ਸੱਪ ਦੇ ਵਾਂਗ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ ਚੈੱਕ ਕਰ ਲਓ, ਤਿੰਨ ਕੰਨੀਆਂ ਕਬੂਤਰ ਦੀਆਂ ਕਿਹੋ ਜਿਹੀਆਂ ਸੀਗੀਆਂ ਤੇ ਆਪਣੀਆਂ ਮਾਦੀ ਦੀਆਂ ਕਿਹੋ ਜਿਹੀਆਂ ਮੇਰਾ ਭਰਾ। ਦੇਖ ਲਓ ਜੀ ਕੈਂਚੀ ਲੱਗੀ ਹੋਈ ਮਾਦੀ, ਤੁਸੀਂ ਕੱਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਬਾਈ ਕੀ ਗੱਲਬਾਤ ਕੁਆਲਿਟੀ ਹੈਗੀ ਇਸ ਜੋੜੇ ਦੇ ਵਿੱਚ। ਆ ਲਓ ਜੀ, ਆ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬੰਦ ਪੂਛ ਦੀ, ਕੋਈ ਕਿਤੋਂ ਆਪਾਂ ਫੜੀ ਨਹੀਂ ਹੈ, ਕੋਈ ਕਹੋ ਨਹੀਂ ਮੇਰਾ ਵੀਰ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਕਬੂਤਰੀ ਦਾ ਚੈੱਕ ਕਰ ਸਕਦੇ ਹੋ ਬਾਈ ਜੀ, ਪਹਿਲੀਆਂ ਤਿੰਨ ਕੰਨੀਆਂ ਸੇਮ ਪ੍ਰੋਸੀਜਰ ਆ ਇੱਧਰ ਵੀ, ਠੀਕ ਹੈ। ਤੇ ਆਹ ਬਾਈ ਜੀ ਅੱਖ ਦੀ ਕੁਆਲਿਟੀ ਮੇਰਾ ਭਰਾ ਤੁਸੀਂ ਦੁਬਾਰਾ ਤੋਂ ਚੈੱਕ ਕਰੋ, ਦੇਖੋ ਜੀ ਬਿਲਕੁਲ ਬਾਈ ਜੀ ਦੁੱਧ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦੀ ਆਪਣੀ ਇਹ ਕਬੂਤਰੀ ਆ। ਕਬੂਤਰ ਪਾਸੇ ਕਰਦੇ ਲੜੀ ਜਾਂਦਾ ਉਧਰੋਂ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬਾਈ ਜੀ ਬਰੀਕ ਜੇ ਪੈਰ ਆ, ਪੈਰ ਦੇ ਵਿੱਚ ਇਸ ਮਾਦੀ ਦੇ ਵੀ ਮੇਰਾ ਭਰਾ ਰਿੰਗ ਲੱਗੀ, ਜਮਾਂ ਬੰਦ ਜੋੜਾਂ ਦੀ ਮੇਰਾ ਵੀਰ ਆਪਣੀ ਇਹ ਕਬੂਤਰੀ ਹੈ ਜੀ, ਠੀਕ ਹੈ। ਨਾਮ ਫੋਨ ਨੰਬਰ ਮੇਰਾ ਵੀਰ ਲਿਖਿਆ ਹੋਇਆ ਸਾਰਾ, ਠੀਕ ਹੈ, ਚੈੱਕ ਕਰ ਲਓ। ਜਮਾਂ ਲਾਲ ਸੁਰਖ ਪੈਰਾਂ ਦੀ ਬਾਈ ਜੀ ਆਪਣੀ ਕਬੂਤਰੀ, ਬੰਦ ਜੋੜਾਂ ਦੀ ਕਬੂਤਰੀ ਹੈ ਜੀ। ਬਾਕੀ ਤੁਸੀਂ ਇਸ ਬੰਨਿਓ ਮੇਰਾ ਭਰਾ ਮਾਦੀ ਆਪਣੀ ਨੂੰ ਚੈੱਕ ਕਰ ਸਕਦੇ ਹੋ, ਦੇਖੋ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਆਪਣੀ ਸੀਗੀ ਮੁਕੰਮਲ ਕਬੂਤਰੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਆ ਦੇਖੋ ਜੀ ਕਬੂਤਰੀ ਕਿੱਡੀ ਨਾਯਾਬ ਤੇ ਸੋਹਣੀ ਲੱਗਦੀ ਪਈ ਮੇਰਾ ਭਰਾ, ਠੀਕ ਹੈ। ਤੇ ਬਾਈ ਜੀ ਟਾਈਮ ਨਾਲ ਲਾ ਲਿਓ ਫੋਨ, ਜੋੜਾ ਬਹੁਤ ਹੀ ਜ਼ਿਆਦਾ ਟੌਪ ਆ ਜੀ, ਬਹੁਤ ਜ਼ਿਆਦਾ ਟੌਪ ਆ ਜੋੜਾ ਅੱਜ ਵਾਲਾ। ਦੁਬਾਰਾ ਤੋਂ ਮੇਰਾ ਭਰਾ ਤੁਸੀਂ ਆਪਣੇ ਜੋੜੇ ਨੂੰ ਚੈੱਕ ਕਰ ਲਓ। ਤੇ ਵੀਰੇ ਕਬੂਤਰ ਏਡਾ ਕੁ ਗਰਮ ਆ ਨਾ, ਵੇਖਿਓ ਮੈਂ ਹਲਕਾ ਜਿਹਾ ਹੱਥ ਅੱਗੇ ਕਰੂੰਗਾ, ਦੇਖਿਓ ਕਿਵੇਂ ਪੱਲਾ ਮਾਰਦਾ ਕਬੂਤਰ। ਦੇਖੋ ਜੀ ਜਸਟ ਹਲਕਾ ਜਿਹਾ ਹੱਥ ਹੀ ਅੱਗੇ ਕਰਦਾ, ਨਾਲ ਹੀ ਬੁੜਕਦਾ ਕਬੂਤਰ। ਦੇਖੋ ਦੇਖੋ ਠੀਕ ਹੈ ਜੀ, ਪੂਰਾ ਬਾਈ ਜੀ ਫੁੱਲ ਗਰਮ ਕਬੂਤਰ ਆ। ਇਹ ਨਹੀਂ ਕਿਤੇ ਬੱਚੇ ਬਾਹਰਲੇ ਪਿੰਡਾਂ ਤੋਂ ਜਾਂਦੇ ਆ, ਨਹੀਂ ਮੇਰਾ ਭਰਾ। ਇੱਕ ਗੱਲ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਕਲੀਅਰ ਕਰ ਦਿੰਦਾ, ਕਈ ਬੰਦੇ ਕੀ ਸੋਚਦੇ ਵੀਰੇ ਕਬੂਤਰ ਬਹੁਤ ਜ਼ਿਆਦਾ ਗਰਮ ਆ, ਇਹ ਪਿੰਡ ਦੇ ਵਿੱਚ ਭੱਜ ਜਾਏਗਾ। ਵੀਰੇ ਇਹ ਸੋਚ ਤੁਹਾਡੀ ਬਿਲਕੁਲ ਗਲਤ ਆ। ਜਿਹੜਾ ਬੰਦਾ ਇਹ ਗੱਲ ਕਹਿੰਦਾ ਉਹ ਅਸਲ ਕਬੂਤਰਬਾਜ਼ ਹੈ ਹੀ ਨਹੀਂ ਮੇਰਾ ਭਰਾ। ਜ਼ਰੂਰੀ ਨਹੀਂ ਮੇਰਾ ਵੀਰ ਹਾਂ ਵੀ ਕਬੂਤਰ ਖੁੱਡੇ 'ਚ ਹੱਥ ਨਹੀਂ ਲਵਾਉਂਦਾ ਤੇ ਕਬੂਤਰ ਬਾਹਰਲੇ ਪਿੰਡਾਂ ਵਿੱਚੋਂ ਭੱਜੇਗਾ। ਥਿਉਰੀ ਬਾਈ ਜੀ ਬਿਲਕੁਲ ਗਲਤ ਆ, ਠੀਕ ਹੈ ਜੀ। ਤੇ ਜਿਹੜੇ ਭਰਾ ਐਂ ਸੋਚਦੇ ਹਾਂ ਵੀ ਕਬੂਤਰ ਬਹੁਤ ਮਿੱਠਾ ਹੈ, ਬਾਹਰਲੇ ਪਿੰਡੋਂ ਭੱਜੂਗਾ ਨਹੀਂ, ਵੀਰੇ ਉਹ ਵੀ ਫਿਰ ਐਂ ਸ਼ੁਰਲੀ ਵਾਂਗੂ ਹੀ ਜਾਂਦਾ, ਜਿਵੇਂ ਸ਼ੁਰਲੀ ਜਾਂਦੀ ਨਾ ਸਿੱਧੀ, ਉਹ ਵੀ ਨਹੀਂ ਫਿਰ ਮੇਰਾ ਭਰਾ ਮੁੜ ਕੇ ਪਿੱਛੇ ਝਾਕਦਾ। ਇਹ ਥਿਉਰੀ ਬਾਈ ਜੀ ਬਿਲਕੁਲ ਗਲਤ ਆ ਕਿ ਕਬੂਤਰ ਵੀਰੇ ਗਰਮ ਆ, ਇਹਦੇ ਬੱਚੇ ਬਾਹਰਲੇ ਪਿੰਡੋਂ ਭੱਜਣਗੇ, ਠੀਕ ਹੈ ਜੀ। ਜਿਹੜਾ ਬੰਦਾ ਖੁਦ ਬਾਜ਼ੀਆਂ ਛੱਡਦਾ ਉਹ ਮੇਰੀ ਇਸ ਗੱਲ ਨਾਲ ਸਹਿਮਤ ਹੋਏਗਾ। ਹਾਂ, ਬਾਕੀ ਜਿਹਨੇ ਕਦੇ ਕੋਈ ਇਹੋ ਜਿਹਾ ਕੰਮ ਕੀਤਾ ਨਹੀਂ, ਤਜਰਬਾ ਇਹੋ ਜਿਹਾ ਕਰਿਆ ਹੀ ਨਹੀਂਗਾ, ਉਹਦਾ ਆਪਾਂ ਬੰਦੇ ਦਾ ਕੁਛ ਕਹਿ ਨਹੀਂ ਸਕਦੇ, ਠੀਕ ਹੈ ਜੀ। ਇਹ ਵੀਰੇ ਤਾ ਬੈਠਾ ਹੁੰਦਾ ਜੋੜੇ ਦਾ, ਅੰਦਰੋਂ ਬਲੱਡ ਹੁੰਦਾ ਮੇਰਾ ਵੀਰ, ਜਿਹਨੇ ਖੜਨਾ ਉਹਨੇ ਖੜੇਗਾ, ਜਿਹਨੇ ਭੱਜਣਾ ਉਹ ਬਾਈ ਜੀ ਭੱਜੂਗਾ ਹੀ। ਹਾਂ, ਲਾਸਟ ਵਾਲੇ ਟਾਈਮ ਦੇ ਵਿੱਚ ਕਈ ਵਾਰੀ ਵੀਰੇ ਜਾਨਵਰ ਦਾ ਜ਼ੋਰ ਲੱਗਾ ਹੁੰਦਾ, ਲਾਸਟ ਵਾਲੇ ਟਾਈਮਾਂ ਦੇ ਵਿੱਚ ਕਈ ਵਾਰੀ ਕਬੂਤਰ ਉੱਤੋਂ ਹਿੱਲ ਜੇ, ਭੁੱਖ ਪਿਆਸ ਦੇ ਕਾਰਨ ਕਈ ਵਾਰੀ ਆਪਣੀ ਗੇਮ ਦੇ ਵਿੱਚ ਥੋੜ੍ਹਾ ਬਹੁਤ ਹੇਰ ਫੇਰ ਹੋਇਆ ਹੋਵੇ ਵੀਰੇ, ਉਹ ਕਬੂਤਰ ਭੱਜਣਾ ਜਾਇਜ਼ ਹੈ ਜੀ, ਉਹਨੂੰ ਆਪਾਂ ਕਬੂਤਰ ਨੂੰ ਭੱਜਿਆ ਨਹੀਂ ਮੰਨਾਂਗੇ, ਠੀਕ ਹੈ ਜੀ। ਕਿਉਂਕਿ ਵੀਰੇ ਨਸਲ ਚੱਲ ਆਪਦੇ ਦਮ ਤੇ ਆਪਦਾ ਜ਼ੋਰ ਲਾਉਂਦੀ ਹੈ, ਪਰ ਮੇਰਾ ਭਰਾ ਉਸ ਟਾਈਮ ਦੇ ਵਿੱਚ ਵੀਰੇ ਬਹੁਤ ਕੁਝ ਚੀਜ਼ਾਂ ਆ ਜਾਂਦੀਆਂ ਕਿ ਬੰਦੇ ਨੇ ਕਬੂਤਰ ਦੇ ਵਿੱਚ ਕੀ ਇੰਜਨ ਫਿੱਟ ਕਰਿਆ ਆ। ਨਸਲ ਉੱਡ ਜੂ, ਇੱਕ ਦਿਨ ਉੱਡ ਜੂ, ਦੋ ਦਿਨ ਉੱਡ ਜੂ, ਪਰ ਵੀਰੇ ਜੇ ਆਪਾਂ ਮੰਨ ਕੇ ਚਲੋ ਲਗਾਤਾਰ ਜਾਨਵਰ ਉਡਾਉਣਾ ਤੇ ਆਪਾਂ ਨੂੰ ਉਹਦੇ ਅੰਦਰ ਵਧੀਆ ਇੰਜਨ ਫਿੱਟ ਕਰਨਾ ਪੈਣਾ, ਉਹਦੀ ਸਰਵਿਸ ਆਪਾਂ ਨੂੰ ਕਰਨੀ ਪੈਣੀ ਹੈ, ਕਿਸੇ ਬਾਹਰਲੇ ਬੰਦੇ ਨੇ ਆ ਕੇ ਨਹੀਂ ਕਰਨੀ ਮੇਰਾ ਭਰਾ, ਠੀਕ ਹੈ। ਫੇਰ ਹੀ ਤੁਹਾਡਾ ਜਾਨਵਰ ਤੁਹਾਡੇ ਰੰਗ ਤੇ ਹੋ ਕੇ ਉੱਡੇਗਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਜਾਨਵਰ ਮੇਰਾ ਭਰਾ ਆਲ ਪੰਜਾਬ ਦੇ ਵਿੱਚ ਜਾਂਦੇ ਨੇ, ਇਹ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਇਸ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬਾਕੀ ਬਿਜਨੌਰ, ਮੇਰਠ, ਠੀਕ ਆ, ਸੋਨੀਪਤ, ਪਾਣੀਪਤ ਤੇ ਬਾਈ ਜੀ ਕਰਨਾਲ, ਬੱਸ ਦੇ ਰਾਹੀਂ ਮੇਰਾ ਵੀਰ ਜਾਨਵਰ ਆਪਾਂ ਭੇਜੀਦੇ ਨੇ। ਸੋ ਕਿਸੇ ਭਰਾ ਨੂੰ ਜੋੜੀ ਪਸੰਦ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਐਨੀ ਟਾਈਮ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ। ਮੈਂ ਤਾਂ ਬਾਹਰ ਤੋਂ ਵਿਖਾਉਣਾ, ਦੇਖੋ ਜੀ, ਹਲਕਾ ਜਿਹਾ ਹੱਥ ਅੱਗੇ ਕਰੂੰ, ਨਾਲ ਹੀ ਮੇਰੇ ਪਾਲਾ ਮਾਰੂ, ਦੇਖੋ, ਉਹ ਦੇਖੋ, ਬਾਹਲਾ ਨਜਾਇਜ਼ ਚੰਗਾ। ਦੇਖੋ, ਹਲਕਾ ਜਿਹਾ ਹੱਥ ਅੱਗੇ ਕਰੂੰ ਨਾਲ ਹੀ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।